ਇੱਕ ਵਾਰੀ ਦੀ ਗੱਲ ਹੈ, ਭਾਈ ਰਾਮ ਸਹਾਇ ਨਾਮ ਦੇ ਇੱਕ ਸਾਧੂ ਸਨ, ਜੋ ਸਾਰੇ ਦਿਨ ਰਾਤ ਨਾਮ ਸਿਮਰਨ ਵਿੱਚ ਲੀਨ ਰਹਿੰਦੇ ਸਨ। ਉਹਨਾਂ ਦਾ ਪਿੰਡ ਦਾ ਨਾਮ ਸੀ ਓਡੇ। ਭਾਈ ਜੀ ਹਰ ਰੋਜ਼ ਦਰਿਆ ਦੇ ਕੰਢੇ ਉੱਤੇ ਜਾਂਦੇ, ਉੱਥੇ ਬੈਠ ਕੇ ਅੱਖਾਂ ਬੰਦ ਕਰਕੇ ਨਾਮ ਸਿਮਰਨ ਕਰਦੇ। ਜਦੋਂ ਵੀ ਭਾਈ ਜੀ ਨਾਮ ਸਿਮਰਨ ਕਰਦੇ ਤਾਂ ਉਹਨਾਂ ਨੂੰ ਅਕਾਲ ਪੁਰਖ ਪਰਮੇਸ਼ਰ ਦੇ ਦਰਸ਼ਨ ਹੁੰਦੇ। ਇੱਕ ਦਿਨ ਭਾਈ ਜੀ ਦਰਿਆ ਕੰਢੇ ਬੈਠੇ ਨਾਮ ਸਿਮਰਨ ਕਰ ਰਹੇ ਸਨ। ਉਧਰੋਂ ਇੱਕ ਛੋਟਾ ਜਿਹਾ ਮੇਮਨਾ, ਬੱਕਰੀ ਦਾ ਬੱਚਾ, ਭਟਕਦਾ ਭਟਕਦਾ ਭਾਈ ਜੀ ਕੋਲ ਆ ਗਿਆ ਤੇ ਭਾਈ ਜੀ ਨਾਲ ਖੇਡਣ ਲੱਗ ਪਿਆ। ਪਰ ਭਾਈ ਜੀ ਦਾ ਧਿਆਨ ਨਾਮ ਸਿਮਰਨ ਵਿੱਚ ਸੀ। ਉਹ ਚੁੱਪਚਾਪ ਮੇਮਨੇ ਨੂੰ ਹੌਲੇ ਨਾਲ ਹਟਾ ਦਿੰਦੇ, ਪਰ ਮੇਮਨਾ ਫਿਰ ਆ ਜਾਂਦਾ। ਇਹ ਦੇਖ ਕੇ ਭਾਈ ਜੀ ਨੂੰ ਗੁੱਸਾ ਆ ਗਿਆ। ਉਹਨਾਂ ਇੱਕ ਛੋਟਾ ਜਿਹਾ ਪੱਥਰ ਚੁੱਕ ਕੇ ਉਸ ਮੇਮਨੇ ਵੱਲ ਮਾਰ ਦਿੱਤਾ। ਮੇਮਨਾ ਡਰ ਕੇ ਚਲਾ ਗਿਆ। ਭਾਈ ਜੀ ਦੁਬਾਰਾ ਤੋਂ ਫਿਰ ਨਾਮ ਸਿਮਰਨ ਕਰਨ ਲੱਗ ਪਏ, ਪਰ ਉਸ ਦਿਨ ਉਹਨਾਂ ਦਾ ਬਿਲਕੁਲ ਵੀ ਧਿਆਨ ਨਾ ਲੱਗਾ ਅਤੇ ਪਰਮੇਸ਼ਰ ਦੇ ਦਰਸ਼ਨ ਵੀ ਨਹੀਂ ਹੋਏ। ਉਹਨਾਂ ਨੇ ਬਹੁਤ ਕੋਸ਼ਿਸ਼ ਕੀਤੀ, ਪਰ ਉਹਨਾਂ ਨੂੰ ਪਰਮੇਸ਼ਰ ਦੀ ਇੱਕ ਝਲਕ ਵੀ ਨਾ ਮਿਲੀ। ਭਾਈ ਜੀ ਰਾਤ ਭਰ ਰੋਂਦੇ ਰਹੇ, ਦਿਲ ਬਹੁਤ ਉਦਾਸ ਹੋ ਗਿਆ। ਸਵੇਰੇ ਸਵੇਰੇ ਉਹ ਸਿੱਧੇ ਸਤਿਗੁਰੂ ਬਾਲਕ ਸਿੰਘ ਜੀ ਕੋਲ ਪਹੁੰਚੇ। ਚਰਨਾਂ ਵਿੱਚ ਸਿਰ ਰੱਖ ਦਿੱਤਾ ਤੇ ਰੋਂਦੇ ਹੋਏ ਕਹਿਣ ਲੱਗੇ, ਹੁਣ ਮੈਨੂੰ ਪਰਮੇਸ਼ਰ ਦੇ ਦਰਸ਼ਨ ਨਹੀਂ ਹੁੰਦੇ ਸਤਿਗੁਰੂ ਜੀ। ਸਤਿਗੁਰੂ ਜੀ ਨੇ ਪਿਆਰ ਨਾਲ ਪੁੱਛਿਆ, ਭਾਈ ਰਾਮ ਸਹਾਇ, ਕੀ ਹੋਇਆ? ਭਾਈ ਜੀ ਨੇ ਮੇਮਨੇ ਵਾਲੀ ਸਾਰੀ ਗੱਲ ਦੱਸ ਦਿੱਤੀ। ਸਤਿਗੁਰੂ ਜੀ ਕਹਿਣ ਲੱਗੇ, ਭਾਈ ਜੀ, ਤੁਹਾਡੇ ਕੋਲੋਂ ਗਲਤੀ ਹੋਈ ਹੈ। ਇਹ ਕੋਈ ਜ਼ਰੂਰੀ ਨਹੀਂ ਪਰਮੇਸ਼ਰ ਤੁਹਾਨੂੰ ਇੱਕ ਰੂਪ ਵਿੱਚ ਹੀ ਦਰਸ਼ਨ ਦੇਵੇ। ਸਾਰੇ ਰੂਪ ਉਸਦੇ ਹਨ। ਉਹ ਅਕਾਲ ਪੁਰਖ ਮੇਮਨੇ ਦੇ ਰੂਪ ਵਿੱਚ ਤੁਹਾਡੇ ਕੋਲ ਆਇਆ, ਤੁਸੀਂ ਪੱਥਰ ਮਾਰਿਆ, ਹੁਣ ਉਹ ਤੁਹਾਡੇ ਕੋਲ ਕਿਉਂ ਆਏ? ਭਾਈ ਰਾਮ ਸਹਾਇ ਜੀ ਨੂੰ ਆਪਣੀ ਗਲਤੀ ਸਮਝ ਆ ਗਈ। ਉਹ ਪਛਤਾਏ ਅਤੇ ਮਾਫੀ ਮੰਗੀ। ਸਤਿਗੁਰੂ ਜੀ ਨੇ ਕਿਹਾ, ਰਾਮ ਸਹਾਇ ਜੀ, ਰੱਬ ਸਾਰੇ ਜੀਵਾਂ ਵਿੱਚ ਵਸਦਾ ਹੈ, ਕਦੇ ਵੀ ਕਿਸੇ ਨੂੰ ਦੁੱਖ ਨਾ ਦੇਣਾ। ਪਤਾ ਨਹੀਂ ਰੱਬ ਕਿਸ ਰੂਪ ਵਿੱਚ ਤੁਹਾਡੇ ਕੋਲ ਆ ਜਾਵੇ।